ਜਿਉਣਾ ਸੱਚ, ਮਰਨਾ ਝੂਠ। ਜੋ ਆਪਣੀ ਅਸਲੀ ਜਗ੍ਹਾ ਸ਼ਮਸ਼ਾਨ ਘਾਟ, ਇਹ ਪਿੰਡ ਬਿਲਾਸਪੁਰ ਦੀ ਸਮੂਹ ਨਗਰ ਨਿਵਾਸੀ ਅਤੇ ਰਾਮਬਾਗ ਕਮੇਟੀ ਵੱਲੋਂ ਜੋ ਬਹੁਤ ਸੋਹਣਾ ਕੰਮ ਕੀਤਾ ਜਾ ਰਿਹਾ। ਇੱਥੇ ਸ਼ੈੱਡ ਵਗੈਰਾ ਬਣਾਏ ਗਏ ਆ, ਜੋ ਇੰਟਰਲੋਕ ਲਗਾਈ ਗਈ ਆ। ਸਰਦਾਰ ਮਨਜੀਤ ਸਿੰਘ ਐਮਐਲਏ ਹੈ ਪਿੰਡ ਬਿਲਾਸਪੁਰ ਤੋਂ, ਜੋ ਅੱਜ ਇੱਥੇ ਉਦਘਾਟਨ ਕਰਨ ਪਹੁੰਚੇ ਆ, ਗੱਲਾਂ ਬਾਤਾਂ ਕੀਤੀਆਂ ਤੇ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ।
ਇਹ ਕੀ ਕਰਨਾ?
ਇਹ ਇੱਥੇ ਬ- ਬੱਸ ਸਟੈਂਡ ਉਨਕਾ ਵੀ ਚਾਲੂ ਕਰੋ, ਉਹਨਾਂ ਦਾ ਉਦਘਾਟਨ ਕੀਤਾ ਤੇ ਚਾਲੂ ਨਹੀਂ ਹੋਇਆ ਚਾਲੂ।
ਸੱਤਰ ਦਾ ਕੀਤਾ ਹੋਇਆ, ਨਾਲ ਲਾਇਆ ਹੋਇਆ, ਵੀਹ ਪਤਾ ਇੱਥੇ ਲੱਗਿਆ ਹੋਇਆ।
ਨਹੀਂ ਪਤਾ ਰੱਖਿਆ ਹੁਣ ਅਸੀਂ ਤੁਹਾਡਾ ਰੱਖਿਆ ਜੀ। ਇਹਦਾ ਕਰ ਲਓ ਪਿੰਡ ਹੁਣ ਦੋ ਪਿੰਡ
ਸਰਪੰਚ ਬੰਦੇ, ਇੱਕ ਟਾਈਟਲ ਵੀ ਜ਼ਰੂਰੀ ਹੈ।
ਹਾਂਜੀ, ਓਕੇ, ਆ ਜਾਓ ਬੀਬੀ ਤੁਸੀਂ।
ਆ ਜਾਓ ਨੇੜੇ।
ਆ ਜਾਓ, ਸਾਰੇ ਆ ਜਾਓ।
ਕਿਉਂ ਕਰੋ, ਹਾਂ।
ਆ ਜਾਓ, ਆ ਜਾਓ।
ਇਹ ਲਓ ਜੀ।
ਪੂਰਾ ਕਰ ਲਓ।
ਵਾਹ। ਆਪਣੇ ਮੈਂਬਰ ਨੂੰ ਕਰੋ। ਇਹ ਕਿੰਨੇ ਦੀ ਹੈ?
ਇਹ ਪਚਵੰਜਾ ਰੁਪਏ ਦੀ ਹੈ। ਇਹ ਸਭ ਤੋਂ ਕਾਮਯਾਬ ਬਾਨਵੇਂ ਘੱਟ।
ਸਭ ਤੋਂ ਵੱਡੀ ਗੱਲ ਆ, ਫੁੱਲ ਫੁੱਲ ਚੁਗਣੇ ਸੌਖੇ।
ਫੁੱਲ ਫੁੱਲ ਚੋਣੇ ਸੌਖੇ। ਹਾਂਜੀ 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 ਹਾਂਜੀ
ਭਾਰਾ ਫੁੱਲ ਫਿਰ ਮੱਚ ਜਾਂਦਾ।
ਹਾਂਜੀ ਹਾਂਜੀ।
ਇਹ ਇੱਕ ਮੱਚਦੀ ਨਹੀਂ।
ਨਾ ਜੀ, ਮਾਈ ਨਹੀਂ, ਹਵਾ ਪੈਂਦੀ ਰਹਿੰਦੀ ਇਹਦੇ ਵਿੱਚ।
ਐਮਐਲਏ ਸਾਹਿਬ, ਜਿਹੜਾ ਤੁਸੀਂ ਪਿੰਡ ਬਿਲਾਸਪੁਰ ਦੇ ਕੰਮਾਂ ਨੂੰ ਪਹਿਲ ਦੇ ਆਧਾਰ ਤੇ ਕਰਵਾ ਰਹੇ ਹੋ, ਅੱਜ ਆਪਣੇ ਪਿੰਡ ਬਿਲਾਸਪੁਰ ਦੀ ਸ਼ਮਸ਼ਾਨ ਘਾਟ ਵਿੱਚ ਤੁਸੀਂ ਜੋ ਇੰਟਰਲੋਕ ਦਾ ਕੰਮ ਕਰਵਾਇਆ, ਕੀ ਕਹੋਗੇ?
ਮੈਂ ਬਿਲਾਸਪੁਰ ਦੇ ਕੰਮ ਹੀ ਨਹੀਂ ਪਹਿਲ ਦੇ ਆਧਾਰ ਤੇ ਕਰਾ ਰਿਹਾ, ਮੈਂ ਪੂਰੇ ਹਲਕੇ ਦੇ ਨਿਹਾਲ ਸਿੰਘ ਵਾਲਾ ਦੇ ਸੱਤਰ ਦੇ ਲਗਭਗ ਪਿੰਡ ਨੇ, ਸਾਰੇ ਪਿੰਡਾਂ ਦੇ ਵਿੱਚ ਵੀ ਮੈਂ ਪਹਿਲ ਦੇ ਆਧਾਰ ਤੇ ਕੰਮ ਕਰਵਾ ਰਿਹਾ। ਤੁਸੀਂ ਪਿੰਡਾਂ ਵਿੱਚ ਜਾ ਕੇ ਦੇਖੋ, ਕਿਤੇ ਇੰਟਰਲੌਕ ਲੱਗ ਰਹੀ ਹੈ, ਕਿਤੇ ਪੈਪ ਪੈ ਰਿਹਾ, ਕਿਤੇ ਸੂਏ ਬਣ ਰਹੇ ਆ, ਕਿਤੇ ਕੱਸੀਆਂ ਬਣ ਰਹੀਆਂ। ਅ, ਵੱਖ-ਵੱਖ ਪਿੰਡਾਂ 'ਚ ਵੱਖ-ਵੱਖ ਕੰਮ ਚੱਲ ਰਹੇ ਨੇ। ਦੂਸਰੀ ਗੱਲ ਜਿਹੜੀ ਤੁਸੀਂ ਬਿਲਾਸਪੁਰ ਦੀ ਕੀਤੀ ਹੈ, ਬਿਲਾਸਪੁਰ ਦੇ ਵਿੱਚ ਤਕਰੀਬਨ ਅਸੀਂ ਬਾਰਾਂ ਅ, ਹਜ਼ਾਰ ਦੇ ਲਗਭਗ ਇੰਟਰਲੌਕ ਲਾਈ ਆ। ਸ਼ਮਸ਼ਾਨ ਘਾਟ ਬਹੁਤ ਖੂਬਸੂਰਤ ਬਣ ਗਿਆ, ਕਿਉਂਕਿ ਮਨੁੱਖ ਦੀ ਅਸਲ ਮੰਜ਼ਿਲ ਉਹ ਸ਼ਮਸ਼ਾਨ ਘਾਟ ਆ। ਜਿੰਨੀ ਮਰਜ਼ੀ ਦੁਨੀਆ ਘੁੰਮ ਲਵੇ, ਜਿੰਨੇ ਮਰਜ਼ੀ ਬਾਹਰਲੇ ਮੁਲਕਾਂ 'ਚ ਜਾਵੇ, ਜਿੱਥੇ ਜਿੱਥੇ ਮਰਜ਼ੀ ਜਾਵੇ, ਆਖਰ ਇਸੇ ਸਥਾਨ ਤੇ ਆਉਣਾ ਹੁੰਦਾ ਮਨੁੱਖ ਨੇ। ਅ, ਸੋ ਅ, ਮੈਂ ਧੰਨਵਾਦ ਕਰਦਾ ਜਿਹੜੀ ਰਾਮਬਾਗ ਕਮੇਟੀ ਆ, ਸਾਡੇ ਮਹਿੰਦਰ ਸਿੰਘ ਜੀ ਪੂਰਾ ਦੇ ਜਿੰਨੇ ਵੀ ਸਾਥੀ ਆ ਸਾਡੇ ਵਿੱਚ ਮੌਜੂਦ ਨੇ, ਔਰ ਗੁਰਦੁਆਰਾ ਸਾਹਿਬ ਕਮੇਟੀ, ਇਹ ਬਹੁਤ ਨਿਰਸਵਾਰਥ ਸੇਵਾ ਭਾਵਨਾ ਦੇ ਨਾਲ ਕੰਮ ਕਰ ਰਹੀ ਹੈ। ਆਪ ਖੁਦ ਸੰਸਕਾਰ ਕਰਦੇ ਨੇ, ਲੱਕੜਾਂ ਚਿਣਦੇ ਨੇ, ਸਾਰੀ ਜ਼ਿੰਮੇਵਾਰੀ ਇਹ ਕਮੇਟੀ ਵੇਖਦੀ ਹੈ ਜਿਹੜੀ ਰਾਮਬਾਗ ਕਮੇਟੀ ਆ, ਤੇ ਗੁਰਦੁਆਰਾ ਸਾਹਿਬ ਦੀ ਕਮੇਟੀ ਪੂਰਾ ਸਹਿਯੋਗ ਦੇ ਰਹੀ ਹੈ। ਮੈਂ ਦੋਨਾਂ ਕਮੇਟੀਆਂ ਦਾ, ਇੱਕ ਪਿੰਡ ਦਾ ਵਸਨੀਕ ਹੋਣ ਦੇ ਨਾਤੇ, ਪਿੰਡ ਦਾ ਨਾਗਰਿਕ ਹੋਣ ਦੇ ਨਾਤੇ, ਦੋਨਾਂ ਕਮੇਟੀਆਂ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ ਤੇ ਮੈਂ ਹਮੇਸ਼ਾ ਇਹਨਾਂ ਦੇ ਅ, ਨਾਲ ਰਹਿਣਾ।
ਕਿਸੇ ਵੀ ਚੀਜ਼ ਦੀ ਜੇ ਹੁਣ ਵੀ ਮੈਨੂੰ ਕੋਈ ਗੱਲ ਕਹਿਣਗੇ, ਕੋਈ ਹੁਕਮ ਕਰਨਗੇ, ਮੈਂ ਇਹਨਾਂ ਦਾ ਹੁਕਮ ਪਹਿਲਾਂ ਵੀ ਹਮੇਸ਼ਾ ਸਿਰ ਮੱਥੇ ਮੰਨਦਾ ਤੇ ਅਗਾਂਹ ਨੂੰ ਵੀ ਮੰਨੂਗਾ। ਧੰਨਵਾਦ।